ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪ ਦੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ 'ਚ ਜਦੋਂ ਕੋਈ ਜੋਬ ਦਾ ਅਪਡੇਟ ਆਉਂਦਾ ਵਾ, ਆਪਣੇ ਚੈਨਲ ਤੇ ਸਭ ਤੋਂ ਪਹਿਲਾਂ ਦੇਖਣ ਲਈ ਮਿਲਦਾ ਵਾ। ਅੱਜ ਇੱਕ ਹੋਰ ਇੰਟਰਵਿਊ ਹੈ ਜੀ। ਪੋਸਟਾਂ ਨੇ, ਕਾਹਦੀਆਂ ਪੋਸਟਾਂ ਨੇ ਜੀ? ਡਰਾਈਵਰ ਦੀਆਂ, ਕੰਪਿਊਟਰ ਆਪਰੇਟਰ ਦੀਆਂ ਅਤੇ ਹੋਰ ਵੀ ਕਾਫੀ ਪੋਸਟਾਂ ਨੇ, ਠੀਕ ਹੈ ਜੀ। ਤੇ ਇਹਦੇ ਲਈ ਆਪਣੀ ਜਿਹੜੀ ਕੁਆਲੀਫਿਕੇਸ਼ਨ ਹੈ, ਟੈਂਥ ਪਾਸ ਰੱਖੀ ਗਈ ਹੈ ਜਾਂ ਡਰਾਈਵਿੰਗ ਲਾਇਸੈਂਸ ਜਾਂ ਗ੍ਰੈਜੂਏਸ਼ਨ ਜਾਂ ਪਲੱਸ ਟੂ ਵਗੈਰਾ। ਪੋਸਟਾਂ ਇਨ ਲੁਧਿਆਣੇ ਜੀ, ਕੋਈ ਫੀਸ ਨਹੀਂ, ਸਿੱਧਾ ਹੈਗਾ interview. Institute of the Auto Parts Head Tool Technology Company ਜਿਹੜੀ, ਇਹਦੇ ਵਿੱਚ ਇੰਟਰਵਿਊ, ਠੀਕ ਹੈ ਜੀ। ਕਿਵੇਂ ਅਪਲਾਈ ਕਰਨਾ, ਕੀ ਪ੍ਰੋਸੈਸ ਹੈ, ਸਾਰਾ ਕੁਝ ਤੁਹਾਨੂੰ ਸਟੈਪ ਬਾय ਸਟੈਪ ਦੱਸਿਆ ਜਾਊਗਾ, ਠੀਕ ਹੈ। ਵੀਡੀਓ ਪਲੀਜ਼ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਜੇ ਸਾਡੀ ਵੀਡੀਓ ਪਸੰਦ ਆ ਰਹੀ ਹੈ, ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਲੈ ਕੇ ਚੱਲਦੇ ਨੋਟੀਫਿਕੇਸ਼ਨ ਦੇ। Institute for Auto Parts Head Tools Technology Ludhiana. ਕਿੱਥੇ ਪੋਸਟਾਂ ਨੇ? ਹੈਡ ਟੈਕਨੋਲੋਜੀ ਲੁਧਿਆਣੇ ਆਈਆਂ ਨੇ ਜੀ। ਤੇ ਆ ਇਹਨਾਂ ਦਾ ਮੋਬਾਈਲ ਨੰਬਰ ਇਹਨਾਂ ਦੋ ਜਾਰੀ ਕੀਤੇ ਹੋਏ ਨੇ, ਤੁਸੀਂ ਇਹਨਾਂ ਤੇ ਕੰਟੈਕਟ ਕਰਕੇ ਉਹਨਾਂ ਨੂੰ ਕੁਝ ਵੀ ਪੁੱਛ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਜਿਹੜੇ ਵੀ ਐਲੀਜੀਬਲ ਕੈਂਡੀਡੇਟ ਨੇ, ਠੀਕ ਹੈ ਜੀ, ਇਨਵਾਈਟਡ ਟੂ ਕੱਲ੍ਹ ਹੈਗਾ ਇੰਟਰਵਿਊ ਅਠਾਰਾਂ ਤਰੀਕ ਬਾਰਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਤੋਂ ਲੈ ਕੇ ਵੀਹ ਬਾਰਾਂ ਦੋ ਹਜ਼ਾਰ ਪੱਚੀ ਤੱਕ ਦੋ ਦਿਨ ਇੰਟਰਵਿਊ ਚੱਲਣਾ ਹੈ ਜੀ। ਟਾਈਮ ਹੈਗਾ ਗਿਆਰਾਂ ਤੋਂ ਲੈ ਕੇ ਤਿੰਨ ਵਜੇ। Institute of the following vacancy. ਹੁਣ ਤੁਸੀਂ ਜਾਣਾ ਕਿੱਥੇ ਹੈ ਜੀ? ਇੰਟਰਵਿਊ ਵਾਲੇ ਦਿਨ ਤੁਸੀਂ ਜਾਣਾ ਹੈਗਾ Institute for the Auto Parts Head Tools Technology ਲੁਧਿਆਣੇ ਵਿਖੇ ਜਾਣਾ ਵਾ, A nine phase five Focal Point Ludhiana। ਇਹ ਦੋ ਇਹਨਾਂ ਦੇ ਮੋਬਾਈਲ ਨੰਬਰ ਜਿਹੜੇ ਕਿ ਜਾਰੀ ਕੀਤੇ ਹੋਏ ਨੇ, ਠੀਕ ਹੈ ਜੀ। ਠੀਕ ਹੈ ਜੀ, ਇਹ ਐਡਰੈਸ ਹੈ, ਠੀਕ ਹੈ। ਜਿਹਨੂੰ ਨੋਟੀਫਿਕੇਸ਼ਨ ਦੀ ਲੋੜ ਹੋਊਗੀ, ਵੀਡੀਓ ਡਿਸਕ੍ਰਿਪਸ਼ਨ 'ਚ ਲਿੰਕ ਪਿਆ ਹੋਊਗਾ, ਉੱਥੇ ਤੁਸੀਂ ਡਾਊਨਲੋਡ ਕਰ ਲੈਣਾ ਵਾ। ਨਹੀਂ ਤਾਂ ਆਪਣਾ ਮੋਬਾਈਲ ਨੰਬਰ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ, ਛਿਆਸੀ ਨੌ ਚੁਰਾਨਵੇਂ ਬਾਨਵੇਂ ਚਾਰ ਸੌ ਇਕੱਤੀ, ਠੀਕ ਹੈ ਜੀ। WhatsApp ਤੇ ਮੈਸੇਜ ਮੰਗਾ ਸਕਦੇ ਹੋ ਕਿ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਆਪਣੇ WhatsApp group ਦਾ ਲਿੰਕ ਵੀ ਪਿਆ ਹੈ। ਤੁਸੀਂ ਉੱਥੇ ਜਾ ਕੇ WhatsApp group ਵੀ ਜੁਆਇਨ ਕਰ ਸਕਦੇ ਹੋ। ਕੁਝ ਵੀ ਪੁੱਛਣਾ ਕਰਨਾ ਹੋਵੇ, ਕੋਈ ਵੀ ਇਨਕੁਆਇਰੀ ਲੈਣੀ ਹੋ ਕਿਸੇ ਵੀ ਤਰ੍ਹਾਂ ਦੀ, ਉੱਥੇ ਤੁਹਾਨੂੰ ਇੱਕ ਪ੍ਰੋਵਾਈਡ ਕਰਵਾਈ ਜਾਂਦੀ ਹੈ। ਇਸ ਕਰਕੇ ਆਪਣਾ WhatsApp group ਹੈ ਜੋ ਜੋ ਕਿ ਤੁਸੀਂ ਜ਼ਰੂਰ ਜੁਆਇਨ ਕਰ ਲਓ। ਨੰਬਰ ਇੱਕ post maintenance engineer. Maintenance engineer ਪੋਸਟਾਂ ਕਿੰਨੀਆਂ ਨੇ ਜੀ? ਇੱਕ ਪੋਸਟ ਹੈ, ਕੁਆਲੀਫਿਕੇਸ਼ਨ ਬੀਈ ਤੇ ਬੀਟੈਕ, ਠੀਕ ਹੈ, mechanical, electrical, product engineering first division from college university from, ਠੀਕ ਹੈ ਨਾ। ਇਹਦੇ ਵਿੱਚ ਹੋ ਜੇ ਘੱਟੋ ਘੱਟ ਤੁਹਾਡਾ ਦੋ ਤਿੰਨ ਸਾਲ ਦਾ ਐਕਸਪੀਰੀਅੰਸ ਹੋਣਾ ਜ਼ਰੂਰੀ ਹੈ। ਜਿਹਦੇ ਕੋਲ ਡਿਪਲੋਮਾ ਹੈਗਾ, ਉਹਦੇ ਕੋਲ ਅੱਠ ਤੋਂ ਦਸ ਸਾਲ ਦਾ ਐਕਸਪੀਰੀਅੰਸ ਹੋਵੇ, ਠੀਕ ਹੈ ਜੀ। ਨੌਲੇਜ ਆਫ ਆਈ ਓ ਐਸ ਦੀ ਹੋਣੀ ਚਾਹੀਦੀ ਹੈ, ਠੀਕ ਹੈ। ਕੁਆਲੀਫਿਕੇਸ਼ਨ ਮੈਨੇਜਮੈਂਟ ਸਿਸਟਮ ਦੀ ਤੇ O E M mutual funding ਦੀ ਨੌਲੇਜ ਤੁਹਾਨੂੰ ਪ੍ਰੋਪਰ ਹੋਵੇ। ਨੈਕਸਟ ਪੋਸਟ ਹੈ ਸੀਨੀਅਰ ਟੈਕਨੀਕ ਅਸਿਸਟੈਂਟ ਮਕੈਨਿਕ, ਇੱਕ ਪੋਸਟ ਹੈ ਜੀ। Diploma of engineering first division ਦਾ ਹੋਣਾ ਚਾਹੀਦਾ, ਮਕੈਨੀਕਲ ਫਰੋਮ ਕਾਲਜ ਜਾਂ ਕਿਸੇ ਯੂਨੀਵਰਸਿਟੀ ਤੋਂ ਹੋਵੇ ਤੇ ਘੱਟੋ ਘੱਟ ਬੰਦੇ ਕੋਲ ਸੱਤ ਸਾਲ ਦਾ ਹੋਣਾ ਚਾਹੀਦਾ ਐਕਸਪੀਰੀਅੰਸ। ਨੈਕਸਟ ਪੋਸਟ ਹੈ ਡਰਾਈਵਰ, ਇੱਕ ਪੋਸਟ ਹੈ ਜੀ। ਦਸਵੀਂ ਹੋਣੀ ਚਾਹੀਦੀ ਹੈ ਬੰਦੇ ਕੋਲੇ ਤੇ ਉਹਦੇ ਕੋਲ ਡਰਾਈਵਿੰਗ ਲਾਇਸੈਂਸ ਐਲ ਸੀ ਬੀ ਜਾਂ ਐਚ ਸੀ ਬੀ ਦਾ ਹੋਣਾ ਚਾਹੀਦਾ, ਘੱਟੋ ਘੱਟ ਤਿੰਨ ਸਾਲ ਦਾ ਐਕਸਪੀਰੀਅੰਸ ਹੋਵੇ। ਨੈਕਸਟ ਪੋਸਟ ਹੈ ਕੰਪਿਊਟਰ ਆਪਰੇਟਰ ਦੀ ਪੋਸਟ ਹੈ ਜੀ।
ਠੀਕ ਹੈ, ਇੱਕ ਪੋਸਟ ਹੈ। ਗ੍ਰੈਜੂਏਸ਼ਨ ਟੈਂਥ ਜਾਂ ਪਲੱਸ ਟੂ ਹੋਵੇ ਜਾਂ ਹੋਵੇ ਆਈਟੀਆਈ ਤੇ ਘੱਟੋ ਘੱਟ ਇੱਕ ਸਾਲ ਦਾ ਬੰਦੇ ਨੂੰ ਕੋਲੇ ਐਕਸਪੀਰੀਅੰਸ ਹੋਣਾ ਜਿਹੜਾ ਕਿ ਲਾਜ਼ਮੀ ਹੈ। ਠੀਕ ਹੈ ਜੀ। ਤੇ ਸਾਡੇ ਤੋਂ ਅਪਡੇਟ ਤੁਹਾਨੂੰ ਵਧੀਆ ਲੱਗ ਰਿਹਾ, ਪਲੀਜ਼ ਵੀਡੀਓ ਸ਼ੇਅਰ ਜ਼ਰੂਰ ਕਰੀ ਜਾਇਆ ਕਰੋ। ਠੀਕ ਹੈ ਜੀ। ਇਹਨਾਂ ਬੋਲੇ ਆਲ ਇੰਟਰਸਟਿਡ ਕੈਂਡੀਡੇਟ ਜਿਹੜੇ ਕੁਆਲੀਫਿਕੇਸ਼ਨ ਪੂਰੀ ਕਰਦੇ ਨੇ are required for the bring their resume, ਆਪਦਾ ਇੱਕ ਸੀਵੀ ਮਤਲਬ ਰਿਜ਼ਿਊਮ ਬਣਾਉਣਾ ਹੈ, ਠੀਕ ਹੈ, ਕੰਪਲੀਟ ਡਿਟੇਲ ਹੋਵੇ ਤੇ ਉਹਦੇ ਨਾਲ ਸੈਲਫ ਅਟੈਸਟਡ ਸਾਰੇ ਡਾਕੂਮੈਂਟ ਲਾ ਕੇ ਤੁਸੀਂ ਤੁਹਾਨੂੰ ਦੱਸੇ ਤੇ ਨਾਲ ਓਰੀਜਨਲ ਲੈ ਕੇ ਵਾਕ ਇਨ ਇੰਟਰਵਿਊ ਅਠਾਰਾਂ ਤੋਂ ਲੈ ਕੇ ਵੀਹ ਤਰੀਕ ਦੇ ਵਿੱਚ ਵਿੱਚ, ਐਡਰੈਸ ਨੂੰ ਦੱਸ ਰੱਖਿਆ, ਐਡਰੈਸ ਤੇ ਪਹੁੰਚ ਜਾਣਾ ਵਾ। ਜੇ ਕਿਸੇ ਨੂੰ ਕੁਝ ਪੁੱਛਣਾ ਕਰਨਾ ਹੋਵੇ, ਮੋਬਾਈਲ ਨੰਬਰ ਦੋ ਦੇ ਰੱਖੇ ਇਹਨਾਂ ਨੇ, ਕਾਲ ਕਰਕੇ ਕੰਟੈਕਟ ਕਰਕੇ ਇਹਨਾਂ ਤੁਸੀਂ ਪੁੱਛ ਕਰ ਸਕਦੇ ਹੋ। ਠੀਕ ਹੈ ਜੀ। ਹੁਣ ਨੈਕਸਟ ਗੱਲ, ਜੇ ਇਸ ਨੂੰ ਅਪਡੇਟ ਵਧੀਆ ਲੱਗ ਰਿਹਾ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ Hazu cadre ਨਾਲ ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.